ਸਾਡੇ ਪੰਜਾਬੀ ਵਿਦੇਸਾਂ 'ਚ ਬੱਚਿਆਂ ਨੂੰ ਭੇਜਦੇ ਨੇ ਕਿ ਘਰ ਖੁਸ਼ੀਆਂ ਆਉਣਗੀਆਂ, ਵਧੀਆ ਲਾਈਫ ਸੈਟਲ ਹੋ ਜਾਵੇਗੀ। ਇਸੇ ਚੱਕਰ 'ਚ ਹੀ ਪੰਜਾਬੀ ਲੱਖਾਂ ਰੁਪਏ ਖਰਚ ਦਿੰਦੇ ਨੇ। ਪਰ ਹੁਣ ਵਿਦੇਸਾਂ ਦੇ ਜਿਹੜੇ ਹਾਲ ਹੋ ਗਏ ਨੇ, ਖੁਸ਼ੀਆਂ ਤੇ ਦੂਰ ਦੀ ਗੱਲ, ਉੱਥੇ ਜਾ ਕੇ ਬੱਚਾ ਡਿਪਰੈਸ਼ਨ 'ਚ ਚਲਿਆ ਜਾਂਦਾ ਏ, ਕਿਉਂਕਿ ਉੱਥੇ ਬਸ ਕੰਮ, ਕੰਮ, ਕੰਮ ਹੀ ਹੁੰਦਾ ਏ। ਤੇ ਬਹੁਤ ਸਾਰੇ ਬੱਚੇ ਅਜਿਹੇ ਨੇ ਜਿਨ੍ਹਾਂ ਨੂੰ ਕੰਮ ਵੀ ਨਹੀਂ ਮਿਲਦਾ, ਘਰੋਂ ਪੈਸੇ ਮੰਗਾ ਕੇ ਉੱਥੇ ਖਰਚਾ ਕਰਦੇ ਨੇ। ਤੇ ਜਿਨ੍ਹਾਂ ਬੱਚਿਆਂ ਨੂੰ ਕੰਮ ਵੀ ਮਿਲ ਜਾਂਦਾ ਏ, ਉਹਨਾਂ ਦਾ ਵੀ ਗੁਜ਼ਾਰਾ ਬਹੁਤ ਹੀ ਮੁਸ਼ਕਲ ਨਾਲ ਹੁੰਦਾ ਏ। ਸਾਰੀ ਸਾਰੀ ਦਿਹਾੜੀ ਕੰਮ ਕਰਦੇ ਰਹਿਣਾ, ਆਣ ਕੇ ਫਿਰ ਜਿੰਨਾ ਕੁ ਟਾਈਮ ਮਿਲਣਾ, ਉਹਦੇ ਵਿੱਚ ਰੈਸਟ ਕਰਨੀ, ਸੌਣਾ। ਕਿਸੇ ਨਾਲ ਵੀ ਚੰਗੀ ਤਰ੍ਹਾਂ ਖੁੱਲ੍ਹ ਕੇ ਗੱਲ ਨਹੀਂ ਹੁੰਦੀ, ਕਿਉਂਕਿ ਹਰ ਕੋਈ ਉੱਧਰ ਬਿਜ਼ੀ ਏ। ਕਿਸੇ ਤੋਂ ਵੀ ਕਿਸੇ ਲਈ ਟਾਈਮ ਨਹੀਂ ਆ। ਉਹ ਪੰਜਾਬ ਥੋੜ੍ਹੀ ਆ, ਉਹ ਵਿਦੇਸ ਆ, ਜਿੱਥੇ ਬਸ ਪੈਸਾ ਹੀ ਕਮਾਉਣ ਸਾਡੇ ਪੰਜਾਬੀ ਜਾਂਦੇ ਨੇ। ਪਰ ਹੁਣ ਤਾਂ ਉੱਥੇ ਪੈਸੇ ਕਮਾਉਣੇ ਵੀ ਔਖੇ ਹੋ ਗਏ ਨੇ। ਹਾਲ ਹੀ ਵਿੱਚ ਇੱਕ ਭੈਣ ਜੋ ਵਿਦੇਸ ਰਹਿੰਦੀ ਏ, ਉਹ ਉੱਥੇ ਗਏ ਪੰਜਾਬੀਆਂ ਦੇ ਹਾਲਾਤ ਸੁਣਾਉਂਦੀ ਪਈ ਏ। ਤੇ ਇਹ ਭੈਣ ਕੀ ਕਹਿੰਦੀ ਪਈ ਏ, ਆਓ ਤੁਹਾਨੂੰ ਇਸ ਦੀ ਪੂਰੀ ਵੀਡੀਓ ਵੱਲ ਲੈ ਚੱਲਦੇ ਹਾਂ।
ਕਿੱਦਾਂ ਸਾਰੇ? ਅੱਛਾ, ਇੱਥੇ ਆਪਾਂ ਤੁਸੀਂ ਸੁਣਿਆ ਹੋਣਾ ਕੈਨੇਡਾ ਦੇ ਵਿੱਚ ਸਾਰੇ ਮੋਸਟਲੀ ਕਹਿੰਦੇ ਵੀ ਇੱਥੇ ਸਟ੍ਰੈਸ ਬਹੁਤ ਆ, ਡਿਪਰੈਸ਼ਨ ਬਹੁਤ ਆ, ਇੱਥੇ ਬਹੁਤ ਮੈਂਟਲ ਸਟ੍ਰੈਸ ਬਹੁਤ ਆ ਇੱਥੇ। ਤੁਸੀਂ ਇਹ ਗੱਲ ਅਕਸਰ ਸੁਣੀ ਹੋਣੀ ਆ। ਕਿਉਂ? ਕਿਉਂਕਿ ਇੱਥੇ ਤੁਹਾਨੂੰ ਗੱਲ ਕਰਨ ਲਈ ਕੋਈ ਮਿਲਦਾ ਨਹੀਂ। ਇੱਥੇ ਕੋਈ ਇੱਦਾਂ ਦਾ ਬੰਦਾ ਨਹੀਂ ਹੁੰਦਾ ਜਿਹਦੇ ਨਾਲ ਤੁਸੀਂ ਆਪਣੇ ਦਿਲ ਦੀ ਗੱਲ ਸ਼ੇਅਰ ਕਰੋ। ਜਾਂ ਨਾਰਮਲੀ ਹੁੰਦਾ ਘਰ ਜਦੋਂ ਆਪਾਂ ਇੰਡੀਆ ਹੁੰਦੇ ਹਾਂ, ਬਹੁਤ ਫਰੈਂਡ ਸਰਕਲ, ਫੈਮਿਲੀ ਆਪਣੇ ਸਾਰੇ ਹੁੰਦੇ ਜਿਨ੍ਹਾਂ ਨਾਲ ਆਪਾਂ ਗੱਲ ਕਰ ਲੈਂਦੇ ਹਾਂ। ਇੱਥੇ ਉਹ ਕੋਈ ਨਹੀਂ ਮਿਲਦਾ, ਨਾ ਤੁਹਾਨੂੰ ਕੰਮਾਂ ਤੇ ਇੱਦਾਂ ਦਾ ਕੋਈ ਮਿਲਦਾ, ਨਾ ਘਰੇ। ਕੋਈ ਨਹੀਂ ਬੰਦਾ ਹੁੰਦਾ ਜਿਹਦੇ ਨਾਲ ਤੁਸੀਂ ਬਹਿ ਕੇ ਆਪਣਾ ਦਿਲ ਹਲਕਾ ਕਰ ਸਕੋ, ਆਪਣੀ ਗੱਲ ਕੋਈ ਕਰ ਸਕੋ, ਕਿਸੇ ਤੋਂ ਕੋਈ ਸੋਲਿਊਸ਼ਨ ਲੈ ਸਕੋ ਜਾਂ ਕਿਤੇ ਜਾਂ ਕਿਸੇ ਨਾਲ ਬਹਿ ਕੇ ਤੁਸੀਂ ਗੱਲ ਕਰ ਸਕੋ। ਤਾਂ ਕਰਕੇ ਉਹ ਜਦੋਂ ਹੌਲੀ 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 ਕਰਕੇ ਉਹ ਡਿਪਰੈਸ਼ਨ ਫਿਰ ਇੱਥੇ ਆ ਜਾਂਦਾ, ਕਿਉਂਕਿ ਇੱਥੇ ਕੋਈ ਬੰਦਾ ਨਹੀਂ ਜਿਹੜਾ ਤੁਹਾਡਾ ਸਾਥ ਦੇਵੇ, ਜਿਹਦੇ ਨਾਲ ਤੁਸੀਂ ਸੁੱਖ ਦੁੱਖ ਸ਼ੇਅਰ ਕਰ ਸਕੋ। ਸੋ ਇਸੇ ਕਰਕੇ ਇੱਥੇ ਡਿਪਰੈਸ਼ਨ ਤੇ ਸਟ੍ਰੈਸ ਜ਼ਿਆਦਾ ਵਾ, ਕਿਉਂਕਿ ਇੱਥੇ ਆਪਣਾਪਨ ਹੈ ਨਹੀਂ। ਇੱਥੇ ਜਿਹੜੀ ਉਹ ਇੱਕ ਗੁੱਡ ਰਿਲੇਸ਼ਨ ਹੁੰਦਾ ਵਾ ਫਰੈਂਡਸ ਦੇ ਵਿੱਚ, ਜਾਂ ਤੁਸੀਂ ਲਾ ਲਓ ਵੀ ਉਹ ਇੱਥੇ ਬਿਲਕੁਲ ਨਹੀਂ ਹੈਗਾ। ਤਾਂ ਕਰਕੇ ਉਹ ਚੀਜ਼ ਹੌਲੀ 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 ਵੱਧਦੀ ਵੱਧਦੀ ਸਟ੍ਰੈਸ 'ਚ ਪੈ ਜਾਂਦੀ ਹੈ। ਸੋ ਜੇ ਕੋਈ ਤੁਹਾਡੇ ਨਾਲ ਇੱਦਾਂ ਗੱਲ ਕਰਦਾ ਨਾ, ਤੁਹਾਡੇ ਨੂੰ ਕੋਈ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਜਾਂ ਤੁਹਾਨੂੰ ਬਹਿ ਕੇ ਤੁਹਾਡੇ ਨਾਲ 2 ਮਿੰਟ ਗੱਲ ਕਰਨੀ ਚਾਹੁੰਦਾ, ਤਾਂ ਕਰ ਲਿਆ ਕਰੋ, ਕਿਉਂਕਿ ਪਤਾ ਨਹੀਂ ਅਗਲਾ ਕਿੰਨੀ ਕੁ ਤਕਲੀਫ 'ਚੋਂ ਗੁਜ਼ਰਦਾ ਹੋਣਾ, ਕਿਉਂ ਅਗਲਾ ਤੁਹਾਡੇ ਨਾਲ ਕੀ ਸੋਚ ਕੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹੋਣਾ ਉਹ। ਸੋ ਤੁਸੀਂ ਬਹਿ ਕੇ ਅਗਲੇ ਦੀ 2 ਮਿੰਟ ਗੱਲ ਸੁਣ ਲਿਆ ਕਰੋ, ਕਿਉਂਕਿ ਇਹ ਚੀਜ਼ ਥੋੜ੍ਹੀ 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 ਕਰਕੇ ਜਦੋਂ ਇੱਥੇ ਪਹੁੰਚ ਜਾਂਦੀ ਹੈ, ਫਿਰ ਉਹ ਡਿਪਰੈਸ਼ਨ ਬਣ ਜਾਂਦੀ ਆ। ਸੋ ਗੱਲ ਸੁਣਿਆ ਤੇ ਸ਼ੇਅਰ ਕਰਿਆ ਕਰੋ।
ਹਾਂਜੀ, ਫਿਰ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣਾ ਚਾਹੁੰਦੇ ਹੋ ਜਾਂ ਫਿਰ ਨਹੀਂ। ਤੇ ਜੇ ਤੁਸੀਂ ਵਿਦੇਸ਼ ਰਹਿੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਉੱਥੋਂ ਦੇ ਹਾਲਾਤ ਕੀ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ, ਤਾਂ ਜੋ ਪੰਜਾਬੀ ਜੋ ਹੁਣ ਵਿਦੇਸ਼ ਜਾਣਾ ਚਾਹੁੰਦੇ ਨੇ, ਪਹਿਲਾਂ ਉੱਥੋਂ ਦੇ ਹਾਲਾਤ ਦੇਖ ਲੈਣ ਤੇ ਫਿਰ ਹੀ ਲੱਖਾਂ ਰੁਪਏ ਖਰਚਣ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।